ਸੰਗਤ ਜੀ, ਬੀਜ ਭਾਵੇਂ ਪੁੱਠਾ ਬੀਜ ਦਿਓ, ਭਾਵੇਂ ਸਿੱਧਾ ਬੀਜ ਦਿਓ, ਭਾਵੇਂ ਟੇਢਾ ਬੀਜ ਦਿਓ, ਉਸਨੇ ਉੱਗਣਾ ਸਿੱਧਾ ਹੀ ਹੈ। ਭਾਵ ਤੁਸੀਂ ਬਾਣੀ ਪੜ੍ਹੋ, ਨਾਮ ਜਪੋ, ਭਜਨ ਕਰੋ, ਭਾਵੇਂ ਮਨ ਲੱਗੇ ਜਾਂ ਨਾ ਲੱਗੇ, ਪਰ ਬਾਣੀ ਨੇ ਤੁਹਾਨੂੰ ਫਲ ਦੇ ਹੀ ਦੇਣਾ। ਜਿਵੇਂ ਕਿ ਅੱਗ ਦਾ ਸੁਭਾਅ ਹੈ, ਕਿਸੇ ਵੀ ਤਰ੍ਹਾਂ ਦੀ ਕੋਈ ਵੀ ਚੀਜ਼ ਅੱਗ ਅੱਗੇ ਸੁੱਟ ਦਿਓ, ਉਸਨੇ ਸਾੜ ਹੀ ਦੇਣਾ ਹੈ। ਜਿਹੜਾ ਵਿਅਕਤੀ ਬਾਣੀ ਭਜਨ ਕਰਦਾ ਹੈ, ਉਸਦੇ ਪਾਪਾਂ ਨੂੰ ਸਾੜ ਕੇ ਸੁਆਹ ਕਰ ਦਿੰਦਾ ਹੈ। ਇਸੇ ਕਰਕੇ ਜੋ ਮਰਜ਼ੀ ਹੋ ਜਾਵੇ, ਬਾਣੀ ਪੜ੍ਹਨੀ ਨਹੀਂ ਛੱਡਣੀ। ਇਸੇ ਤਰ੍ਹਾਂ ਜਿਵੇਂ ਡਾਕਟਰ ਆਪਾਂ ਨੂੰ ਦਵਾਈ ਦਿੰਦਾ ਹੈ, ਭਾਵੇਂ ਆਪਾਂ ਨੂੰ ਦਵਾਈ ਬਾਰੇ ਕੋਈ ਜਾਣਕਾਰੀ ਨਹੀਂ ਹੁੰਦੀ, ਪਰ ਉਸ ਦਵਾਈ ਨੇ ਅਸਰ ਕਰ ਹੀ ਦੇਣਾ ਹੈ। ਸੰਗਤ ਜੀ, ਇਸੇ ਤਰ੍ਹਾਂ ਬਾਣੀ ਦੇ ਅਰਥਾਂ ਦੀ ਜਾਣਕਾਰੀ ਨਹੀਂ ਹੈ, ਪਰ ਫਿਰ ਵੀ ਪਾਠ ਕਰਨਾ ਹੀ ਕਰਨਾ, ਉਸਨੇ ਤੁਹਾਨੂੰ ਫਲ ਦੇ ਹੀ ਦੇਣਾ। ਇਸ ਲਈ ਵੱਧ ਤੋਂ ਵੱਧ ਸਿਮਰਨ ਕਰੋ, ਅੰਮ੍ਰਿਤ ਵੇਲਾ ਸੰਭਾਲੋ।